ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਾਡੇ ਕੋਲ ਦੋਸਤਾਂ ਦੇ ਸਵਾਲ ਸੀ ਕਿ ਤੁਸੀਂ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਕਿਸ ਤਰ੍ਹਾਂ ਪੂਰਾ ਕਰਦੇ ਹੋ, ਸਪਰਾਊਟ ਕਿਸ ਤਰ੍ਹਾਂ ਸਟੀਮ ਕਰਦੇ ਹੋ ਅਤੇ ਉਹਨਾਂ ਦੇ ਵਿੱਚ ਬਦਾਮ, ਅਖਰੋਟ, ਅਲਸੀ ਅਤੇ ਤਿਲ ਨੂੰ ਕਿਸ ਤਰ੍ਹਾਂ ਐਡ ਕਰਦੇ ਹੋ। ਅੱਜ ਤੁਹਾਨੂੰ ਦੱਸਾਂਗੇ ਪ੍ਰੈਕਟੀਕਲੀ। ਆਓ ਦੇਖੀਏ ਤੇ ਜਾਣੀਏ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਸਾਡੇ ਕੋਲ ਦੋਸਤਾਂ ਦੇ ਸਵਾਲ ਸੀ ਕਿ ਤੁਸੀਂ ਆਪਣੀ ਰੋਜ਼ਾਨਾ ਡਾਈਟ ਦੇ ਵਿੱਚ ਪ੍ਰੋਟੀਨ ਕਿਵੇਂ ਪੂਰਾ ਕਰਦੇ ਹੋ, ਸਪਰਾਊਟ ਕਿਸ ਤਰ੍ਹਾਂ ਤਿਆਰ ਕਰਦੇ ਹੋ ਤੇ ਬਦਾਮ, ਅਲਸੀ, ਤਿਲ, ਅਖਰੋਟ ਇਹਨਾਂ ਨੂੰ ਕਿਸ ਤਰ੍ਹਾਂ ਮਿਕਸ ਕਰਕੇ ਲੈਂਦੇ ਹੋ।
ਜੀ। ਜੀ।
ਅੱਜ ਸਾਡੇ ਦੋਸਤਾਂ ਨੂੰ ਪ੍ਰੈਕਟੀਕਲੀ ਦੱਸੋ ਕਿ ਸਪਰਾਊਟ ਕਿਵੇਂ ਤਿਆਰ ਕਰਦੇ।
ਜੀ ਬਿਲਕੁਲ। ਦੇਖੋ, ਜਿਹੜੀ ਪ੍ਰੋਟੀਨ ਡਾਈਟ ਹੈ, ਇਹ ਸਭ ਤੋਂ ਇੰਪੋਰਟੈਂਟ ਡਾਈਟ ਹੈਗੀ ਹੈ। ਸਾਡੇ ਸਰੀਰ ਦੇ ਸੈੱਲਾਂ ਦਾ ਜਿਹੜਾ ਨਿਰਮਾਣ ਹੋਣਾ ਹੈ, ਉਹ ਪ੍ਰੋਟੀਨ ਨਾਲ ਹੀ ਹੁੰਦਾ ਹੈ। ਮੇਜਰ ਪਾਰਟ ਜਿਹੜਾ ਉਹ ਪ੍ਰੋਟੀਨ ਹੈ।
ਜੀ।
ਸੋ ਇਸ ਕਰਕੇ ਪ੍ਰੋਟੀਨ ਨੂੰ ਹਰ ਹਾਲਤ ਵਿੱਚ ਪੂਰਾ ਕਰਨਾ ਬੇਹੱਦ ਜ਼ਰੂਰੀ ਹੈ।
ਜੀ ਬਿਲਕੁਲ।
ਜ਼ਿਆਦਾਤਰ ਵੈਜੀਟੇਰੀਅਨ ਲੋਕਾਂ ਦੀ ਪ੍ਰੋਬਲਮ ਹੀ ਇਹੀ ਹੈਗੀ ਹੈ ਕਿ ਉਹਨਾਂ ਵਿੱਚ ਪ੍ਰੋਟੀਨ ਦੀ ਘਾਟ ਰਹਿੰਦੀ ਹੈ, ਕਿਉਂਕਿ ਉਹ ਜ਼ਿਆਦਾ ਸੋਰਸਸ ਜਿਹੜੇ ਨੇ ਨਾ ਪ੍ਰੋਟੀਨ ਦੇ, ਉਹਨਾਂ ਨੂੰ ਸਹੀ ਤਰੀਕੇ ਨਾਲ ਲੈਂਦੇ ਨਹੀਂ। ਜੇ ਲੈਂਦੇ ਵੀ ਨੇ ਤੇ ਉਹ ਫਿਰ ਉਹਨੂੰ ਗਲਤ ਤਰੀਕੇ ਨਾਲ ਲੈਂਦੇ ਨੇ, ਜਿਹਦੇ ਕਰਕੇ ਪ੍ਰੋਟੀਨ ਪੂਰਾ ਹੁੰਦਾ ਨਹੀਂ। ਹਾਲਾਂਕਿ ਵੈਜੀਟੇਰੀਅਨ ਤਰੀਕੇ ਦੇ ਵਿੱਚ ਪ੍ਰੋਟੀਨ ਦੀ ਕੋਈ ਘਾਟ ਨਹੀਂ ਹੈ, ਵਾਧੂ ਹੈ।
ਜੀ।
ਇਹ ਸਾਨੂੰ ਸਮਝ ਜਾਣਾ ਚਾਹੀਦਾ, ਕਿਉਂਕਿ ਹਾਥੀ ਦੇਖੋ ਕਿੱਡਾ ਵੱਡਾ ਜਾਨਵਰ ਹੈ।
ਜੀ।
ਠੀਕ ਹੈ, ਉਹ ਕੋਈ ਮਾਸ ਖਾ ਕੇ ਖਾਂਦਾ ਨਹੀਂ ਹੈ ਉਹ, ਠੀਕ, ਤੇ ਉਹਦੇ ਵਿੱਚ ਤੇ ਪ੍ਰੋਟੀਨ ਪੂਰਾ ਹੁੰਦਾ ਹੀ ਹੈ ਨਾ।
ਜੀ ਬਿਲਕੁਲ।
ਉਹਦੇ ਏਡੇ ਏਡੇ ਮਸਲ ਨੇ, ਐਡਾ ਉਹਦੀ ਤਾਕਤ ਹੈ ਸਭ। ਸੋ ਉਹ ਹਰ ਜੀਵ ਦੇ ਵਿੱਚ ਜਿਹੜਾ ਪ੍ਰੋਟੀਨ ਹੈ, ਉਹ ਕੁਦਰਤੀ ਸੋਰਸ ਸਾਰੇ ਦਿੱਤੇ ਹੋਏ ਨੇ ਉਹਨਾਂ ਨੇ। ਸ਼ਾਕਾਹਾਰੀ ਪ੍ਰੋਟੀਨ ਵੀ ਪੂਰਾ ਦਾ ਪੂਰਾ ਇੱਕ ਬੈਲੈਂਸ ਪ੍ਰੋਟੀਨ ਹੈਗਾ। ਸੋ ਇਹਨੂੰ ਪੂਰਾ ਕਿਵੇਂ ਕਰਨਾ, ਅੱਜ ਅਸੀਂ ਇਸ ਚੀਜ਼ ਨੂੰ ਜਾਣਦੇ ਹਾਂ ਪ੍ਰੈਕਟੀਕਲੀ। ਸੋ ਜਿਹੜਾ ਮਟੀਰੀਅਲ ਇਹਦੇ ਵਾਸਤੇ ਇਸਤੇਮਾਲ ਕਰਨਾ ਹੁੰਦਾ ਹੈ, ਦਾਲ ਲੈਣੀ ਹੈ ਪਰ ਪਰਸਨ ਇੱਕ ਰੁੱਗ। ਹਰ ਬੰਦੇ ਦਾ ਜਿੱਡਾ ਸਰੀਰ ਹੈ, ਓਡਾ ਹੀ ਰੱਬ ਨੇ ਹੱਥ ਦਿੱਤਾ ਹੈ। ਸੋ ਇੱਕ ਪ੍ਰੋਪਰ ਮੈਯਰ ਹੁੰਦਾ ਆ। ਸੋ ਇੱਕ ਰੁੱਗ ਦਾਲ ਪਰ ਪਰਸਨ ਇਹ ਕਾਫੀ ਹੈ। ਇੱਕ ਅਡਲਟ ਬੰਦੇ ਦੇ ਲਗਭਗ ਸੌ ਗ੍ਰਾਮ ਦਾਲ ਇਹ ਆ ਜਾਂਦੀ ਹੈ। ਇਹਨਾਂ ਨੂੰ ਅੱਠ ਘੰਟੇ ਵਾਸਤੇ ਛੱਡ ਦੇਣਾ ਹੈ। ਅੱਠ ਘੰਟੇ ਬਾਅਦ ਸਵੇਰੇ ਇਹਨਾਂ ਨੂੰ ਕੱਢ ਲੈਣਾ, ਪਾਣੀ ਜਿਹੜਾ ਉਹ ਰੋੜ ਦੇਣਾ ਹੈ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਇੱਕ ਇਸ ਤਰ੍ਹਾਂ ਸਟੀਲ ਦੀ ਪਲੇਟ ਦੇ ਵਿੱਚ ਆ ਪਹਿਲੇ ਪੋਰ ਦੇ ਬਰਾਬਰ ਇੰਨੀ ਮੋਟਾਈ ਇੱਕ ਲੇਅਰ ਵਿਛਾ ਲੈਣੀ ਹੈ ਤੇ ਵਿਛਾ ਕੇ ਤੇ ਇਹਦੇ ਉੱਤੇ ਗਿੱਲਾ ਕੱਪੜਾ ਦੇ ਕੇ ਇਹਨੂੰ ਢੱਕ ਦੇਣਾ ਹੈ। ਹੁਣ ਅਗਲੇ ਚੌਵੀ ਘੰਟਿਆਂ 'ਚ ਇਹ ਸਪਰਾਊਟ ਹੋ ਜਾਣੀ ਹੈ। ਇਹ ਕੰਮ ਰੋਜ਼ ਰੂਟੀਨ 'ਚ ਹੁੰਦਾ ਰਹਿੰਦਾ ਤਾਂ ਕਿ ਅਗਲੇ ਦਿਨ ਵਾਸਤੇ ਤੁਹਾਡੀ ਦਾਲਾਂ ਤਿਆਰ ਹੁੰਦੀਆਂ ਰਹਿਣ। ਤੁਸੀਂ ਇੱਕ ਕੌਲੀ ਦੇ ਵਿੱਚ ਅੱਠ ਤੋਂ ਦਸ ਗਿਰੀਆਂ ਬਦਾਮ ਦੀਆਂ ਪਾ ਕੇ ਤੇ ਰਾਤ ਨੂੰ ਪਾਣੀ 'ਚ ਭਿਉਂ ਦੇਣਾ ਇਹਨਾਂ ਨੂੰ। ਇੱਕ ਕੌਲੀ ਦੇ ਵਿੱਚ ਦੋ ਅਖਰੋਟ ਦੀਆਂ ਗਿਰੀਆਂ, ਇੱਕ ਚਮਚ ਅਲਸੀ ਤੇ ਇੱਕ ਚਮਚ ਤਿਲ ਤੇ ਕੁਛ ਦਾਣੇ ਮੂੰਗਫਲੀ ਦੇ। ਇਹਨਾਂ ਨੂੰ ਸਵੇਰੇ ਸਵੇਰੇ ਪਾਣੀ 'ਚ ਭਿਉਂ ਦੇਣਾ। ਬਦਾਮਾਂ ਨੂੰ ਹਮੇਸ਼ਾ ਅੱਠ ਘੰਟੇ ਵਾਸਤੇ ਪਾਣੀ 'ਚ ਭਿਉਣਾ ਹੈ ਤੇ ਤਿਲ, ਅਲਸੀ, ਅਖਰੋਟ ਜਿਹੜੇ ਹੈਗੇ ਨੇ, ਇਹਨਾਂ ਨੂੰ ਚਾਰ ਘੰਟੇ ਵਾਸਤੇ ਪਾਣੀ 'ਚ ਭਿਉਣਾ ਹੈ। ਜਿਹੜੇ ਬਦਾਮ, ਅਖਰੋਟ, ਤਿਲ, ਅਲਸੀ, ਮੂੰਗਫਲੀ, ਇਹ ਵੀ ਕੀ ਨੇ? ਪ੍ਰੋਟੀਨ ਦਾ ਰਿਚ ਸੋਰਸ ਨੇ।
ਜੀ।
ਅਸੀਂ ਵੈਰਾਈਟੀ ਕਿਉਂ ਲੈ ਰਹੇ ਹਾਂ? ਇਹ ਲਗਭਗ ਦੇਖੋਗੇ ਤਾਂ ਤੁਸੀਂ ਇਹ ਅੱਠ ਨੌ ਚੀਜ਼ਾਂ ਇਕੱਠੀਆਂ ਹੋ ਗਈਆਂ ਨੇ। ਠੀਕ ਹੈ, ਦਾਲਾਂ ਚਾਰ ਤਰ੍ਹਾਂ ਦੀਆਂ ਨੇ, ਫਿਰ ਬਦਾਮ ਨੇ, ਅਖਰੋਟ ਹੈ, ਮੂੰਗਫਲੀ ਹੈ, ਤਿਲ ਹੈ ਤੇ ਅਲਸੀ ਹੈ, ਨੌ ਚੀਜ਼ਾਂ ਨੇ।
ਜੀ। ਜੀ।
ਸੋ ਇਹ ਨੌ ਇਕੱਠੀਆਂ ਕਰਨ ਦਾ ਰੀਜ਼ਨ ਜਿਹੜਾ ਉਹ ਆਪਣੇ ਪ੍ਰੋਟੀਨ ਨੂੰ ਬੈਲੈਂਸ ਕਰਨਾ ਹੈ।
ਜੀ।
ਠੀਕ ਹੈ। ਔਰ ਦੂਸਰਾ, ਇਹਨੂੰ ਅਸੀਂ ਅੰਕੁਰਿਤ ਕਿਉਂ ਕੀਤਾ ਹੈ? ਕਿਉਂਕਿ ਪ੍ਰੋਟੀਨ ਨੂੰ ਜਿੰਦਿਆਂ ਕਰਨਾ ਹੈ। ਬਦਾਮ, ਅਖਰੋਟ, ਤਿਲ, ਅਲਸੀ ਵੀ ਪਾਣੀ 'ਚ ਇਸੇ ਕਰਕੇ ਭਿਓਏ ਸੀਗੇ ਕਿ ਉਹ ਉਹਨਾਂ ਦਾ ਜਿਹੜਾ ਅੰਦਰ ਪ੍ਰੋਟੀਨ ਹੈ ਉਹ ਲਾਈਵ ਹੋ ਜੇ।
ਜੀ।
ਸੋ ਉਹਦੇ ਨਾਲ ਕੀ ਹੁੰਦਾ ਹੈ ਕਿ ਇੱਕ ਤੇ ਉਹਦਾ ਅਬਜ਼ੋਰਵੇਸ਼ਨ ਬੜੀ ਆਸਾਨੀ ਨਾਲ ਹੁੰਦਾ ਆ ਤੇ ਦੂਸਰਾ ਉਹ ਉਹਦੇ 'ਚ ਜਿਹੜੇ ਅਮੀਨੋ ਐਸਿਡ ਨੇ ਉਹ ਐਕਟਿਵ ਹੋ ਜਾਂਦੇ ਨੇ ਤੇ ਪ੍ਰੋਟੀਨ ਉਹਨਾਂ 'ਚ ਵੱਧ ਜਾਂਦਾ, ਕੁਛ ਵਿਟਾਮਿਨ ਮਿਨਰਲ ਵੀ ਪੈਦਾ ਹੋ ਜਾਂਦੇ ਨੇ।
ਜੀ।
ਦਾਲਾਂ ਨੂੰ ਜਦੋਂ ਅਸੀਂ ਸਪਰਾਊਟ ਕਰਨੇ ਆ ਤੇ ਇਹਦੇ 'ਚ ਵਿਟਾਮਿਨ ਬੀ ਟਵੈਲਵ ਵੀ, ਕਿਉਂਕਿ ਇਹਦਾ ਛਿਲਕਾ ਜਦੋਂ ਹਲਕਾ ਜਿਹਾ ਉਹਦੇ 'ਚ ਫਰਮੈਂਟੇਸ਼ਨ ਹੁੰਦਾ ਹੈ ਤੇ ਉਹਦੇ 'ਚ ਵਿਟਾਮਿਨ ਬੀ ਟਵੈਲਵ ਵੀ ਬਣ ਜਾਂਦਾ ਹੈ।
ਜੀ।
ਠੀਕ ਹੈ, ਅੰਕੁਰਿਤ ਹੋਣ ਨਾਲ ਵਿਟਾਮਿਨ ਸੀ ਵੀ ਬਣ ਜਾਂਦਾ ਇਹਨਾਂ ਦੇ ਵਿੱਚ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿਟਾਮਿਨ ਸੀ ਹੈ ਖਾਸ ਕਰਕੇ ਪ੍ਰੋਟੀਨ ਨੂੰ ਅਬਜ਼ੌਰਬ ਕਰਨ 'ਚ ਬੜੀ ਮਦਦ ਕਰਦਾ। ਸੋ ਕੁੱਲ ਮਿਲਾ ਕੇ ਸਾਡੇ ਡਾਈਟ ਨੂੰ ਬੈਲੈਂਸ ਕਰਕੇ ਖਾਣਾ ਜਿਹੜਾ ਉਹ ਜ਼ਰੂਰੀ ਹੈ।
ਜੀ।
ਸੋ ਆਓ ਹੁਣ ਦੇਖਦੇ ਹਾਂ ਕਿ ਇਹਨਾਂ ਨੂੰ ਅਸੀਂ ਕਿਵੇਂ ਤਿਆਰ ਕਰਨਾ ਆ। ਬਦਾਮ ਅਸੀਂ ਰਾਤੀ ਭਿਉਂਤੇ ਸੀ ਤੇ ਸਵੇਰੇ ਪਾਣੀ ਚੋਂ ਕੱਢ ਦਿੱਤੇ ਸੀ, ਸੋ ਇਹ ਰੱਖੇ ਹੋਏ ਨੇ। ਆਹ ਤਿਲ, ਅਖਰੋਟ, ਅਲਸੀ, ਇਹਨਾਂ ਨੂੰ ਵੀ ਪਾਣੀ 'ਚ ਸਵੇਰੇ ਭਿਓਇਆ ਸੀਗਾ ਤੇ ਇਹਨਾਂ ਨੂੰ ਹੁਣ ਅਸੀਂ ਧੋ ਲੈਣਾ ਇੱਕ ਵਾਰੀ, ਰਨਿੰਗ ਵਾਟਰ ਨਾਲ ਛੱਡ ਕੇ ਇਹਨੂੰ ਧੋਤਾ ਇੱਕ ਵਾਰੀ, ਤਾਂ ਕਿ ਜਿਹੜਾ ਇਹ ਡੀਟੌਕਸੀਫਾਈ ਹੋਏ ਨੇ, ਜਿਹੜੇ ਥੋੜ੍ਹੇ ਬਹੁਤੇ ਇਹਨਾਂ ਦੇ ਅੰਦਰ ਜ਼ਹਿਰਾਂ ਦੇ ਅਸਰ ਸੀਗੇ, ਉਹ ਸਾਰੇ ਧੁੱਪ ਜਾਣ। ਧੋ ਕੇ ਅਸੀਂ ਇਹਨਾਂ ਨੂੰ ਵੀ ਕੌਲੀ 'ਚ ਕੱਢ ਲਿਆ। ਸੋ ਇਹਨਾਂ ਦਾ ਇਸਤੇਮਾਲ ਬਾਅਦ 'ਚ ਹੋਣਾ ਆ। ਹੁਣ ਮੇਜਰਲੀ ਜਿਹੜਾ ਸਪਰਾਊਟ ਜਿਹੜੇ ਨੇ ਅਸੀਂ ਕਰਨੇ ਨੇ ਸਟੀਮ, ਤੇ ਉਹਦੇ ਵਾਸਤੇ ਇਹ ਖਾਸ ਤਰ੍ਹਾਂ ਦਾ ਬਰਤਨ ਹੈ। ਇੱਕ ਤਾਂ ਇਹਦੇ ਥੱਲੇ ਤੁਸੀਂ ਲੇਅਰ ਦੇਖੋਗੇ, ਇਹ ਥਲਾ ਬੜਾ ਮੋਟਾ ਹੁੰਦਾ, ਇਹਦੀਆਂ ਪੰਜ ਤਹਿਵਾਂ ਹੁੰਦੀਆਂ ਨੇ ਥੱਲੇ, ਇਸ ਕਰਕੇ ਹੀਟ ਜਿਹੜੀ ਹੈ ਉਹ ਬੜੀ ਸਹੀ ਤਰੀਕੇ ਨਾਲ ਲੈਂਦਾ। ਤੇ ਦੂਸਰਾ ਇਹਦਾ ਜਿਹੜਾ ਢੱਕਣ ਆ ਨਾ ਉੱਪਰੋਂ, ਇਹ ਇਸ ਤਰ੍ਹਾਂ ਹੀ ਹੈ, ਪ੍ਰੈਸ਼ਰ ਕੁੱਕਰ ਨਹੀਂ ਗਾ, ਲੇਕਿਨ ਇਹ ਜਦੋਂ ਢੱਕਣ ਉੱਤੇ ਦਿੰਦੇ ਆ ਤੇ ਇਹਦੇ ਵਿੱਚ ਇੱਕ ਪਾਣੀ ਦੀ ਲੇਅਰ ਬਣ ਜਾਂਦੀ ਹੈ, ਜਿਹਦੇ ਕਰਕੇ ਕੋਈ ਵੀ ਪੋਸ਼ਕ ਤੱਤ ਜਿਹੜਾ ਉਹ ਵਾਈਪੋਰੇਟ ਨਹੀਂ ਹੁੰਦਾ ਤੇ ਚੀਜ਼ਾਂ ਨੂੰ ਸਟੀਮ ਕਰਨਾ ਸੌਖਾ ਹੋ ਜਾਂਦਾ। ਪੁਰਾਣਾ ਸਟੀਮ ਦਾ ਤਰੀਕਾ ਜਿਹੜਾ ਸੀ ਉਹ ਬੜਾ ਟਾਈਮ ਲੱਗਦਾ ਸੀ ਉਹਨੂੰ ਸਟੀਮ ਕਰਨ ਤੇ। ਉਹਦੇ 'ਚ ਇੱਕ ਵੱਡੇ ਭਾਂਡੇ 'ਚ ਪਾਣੀ ਪਹਿਲਾਂ ਪਾਇਆ ਜਾਂਦਾ ਸੀ ਤੇ ਫਿਰ ਛੋਟੇ ਭਾਂਡੇ 'ਚ ਜਿਹੜੀ ਚੀਜ਼ ਸਟੀਮ ਕਰਨੀ ਹੁੰਦੀ ਸੀ ਉਹ ਪਾ ਕੇ ਵਿੱਚ ਰੱਖੀ ਜਾਂਦੀ ਸੀ ਤੇ ਉਹਦੇ ਨਾਲ ਬੜਾ ਟਾਈਮ ਲੱਗਦਾ ਸੀਗਾ। ਤੇ ਇਹਦੇ 'ਚ ਕੀ ਹੈ ਕਿ ਜਲਦੀ ਕੰਮ ਹੋ ਜਾਂਦਾ। ਕਿਵੇਂ ਕਰਨਾ ਅਸੀਂ ਇਹ ਦੇਖ ਲੈਂਦੇ ਹਾਂ। ਸੋ ਇਹਨੂੰ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਜਿਹੜੇ ਦਾਲਾਂ ਨੇ ਅੰਕੁਰਿਤ ਹੋਈਆਂ, ਇਹਨਾਂ ਨੂੰ ਅਸੀਂ ਇਸ ਪੈਨ ਦੇ ਵਿੱਚ ਪਾ ਲਾਂਗੇ।
ਤੇ ਅਸੀਂ ਦੋ ਕੜਛੀਆਂ ਇਹ 'ਚ ਪਾਣੀ ਪਾ ਲਿਆ ਤੇ ਨਾਲ ਇਹਦੇ 'ਚ ਪਾਵਾਂਗੇ ਅਸੀਂ, ਆਹ ਹੈਗੀ ਹੈ ਕੱਚੀ ਹਲਦੀ ਤੇ ਕਾਲੀ ਮਿਰਚ। ਕੱਚੀ ਹਲਦੀ ਜਿਹੜੀ ਹੈ, ਇਹਦਾ ਅਲੱਗ ਫਾਇਦੇ ਨੇ। ਅਸੀਂ ਅਕਸਰ ਜਿਹੜੀ ਹਲਦੀ ਹੈ, ਉਹ ਪਾਊਡਰ ਜਿਹੜਾ ਮਾਰਕੀਟ 'ਚੋਂ ਖਰੀਦ ਕੇ ਖਾਂਦੇ ਹਾਂ, ਉਹਦਾ ਅਸਰ ਜਿਹੜਾ ਹੁਣ ਸਾਇੰਟੀਫਿਕਲੀ ਪ੍ਰੂਵ ਹੋ ਗਿਆ ਕਿ ਸਰੀਰ ਦੇ ਵਿੱਚ ਅਸਰ ਜਿਹੜਾ ਉਹ ਮਾਤਰ ਜ਼ੀਰੋ ਪੁਆਇੰਟ ਦੋ ਪਰਸੈਂਟ ਉਹਦਾ ਅਬਜ਼ੋਰਵੇਸ਼ਨ ਸਰੀਰ 'ਚ ਹੁੰਦਾ ਹੈ। ਤੇ ਉਹੀ ਹਲਦੀ ਜੇ ਅਸੀਂ ਕੱਚੀ ਰੱਖਦੇ ਹਾਂ ਤੇ ਫਿਰ ਇਹ ਲਗਭਗ ਅੱਠ ਪਰਸੈਂਟ ਸਰੀਰ ਦੇ ਵਿੱਚ ਅਬਜ਼ੋਰਬ ਹੁੰਦੀ ਹੈ। ਤੇ ਜੇ ਉਸੇ ਹਲਦੀ ਦੇ ਵਿੱਚ ਤੁਸੀਂ ਕਾਲੀ ਮਿਰਚ ਪਾ ਦਿੰਦੇ ਹੋ ਤੇ ਉਹਦਾ ਅਬਜ਼ੋਰਵੇਸ਼ਨ ਕਾਲੀ ਮਿਰਚ ਦੇ ਕਾਰਨ ਦੋ ਹਜ਼ਾਰ ਪਰਸੈਂਟ ਵੱਧ ਜਾਂਦਾ। ਸੋ ਅਸੀਂ ਇਹਦੇ 'ਚ ਜਿਹੜੀ ਹੈ ਕੱਚੀ ਹਲਦੀ ਦਾ ਇਸਤੇਮਾਲ ਕੀਤਾ ਆ ਵਿੱਚ, ਜਿਹਦੇ 'ਚ ਕਾਲੀ ਮਿਰਚ ਪੀਸੀ ਹੋਈ ਹੈ। ਇਹਨੂੰ ਵੀ ਥੋੜ੍ਹਾ ਜਿਹਾ ਵਿੱਚ ਰਲਾ ਦਿਆਂਗੇ ਅਸੀਂ, ਇੰਡਕਸ਼ਨ ਕੁੱਕਰ ਤੇ ਰੱਖ ਦਿਆਂਗੇ ਤੇ ਇਹਨੂੰ ਅਸੀਂ ਟੈਂਪਰੇਚਰ ਜਿਹੜਾ ਉਹ ਲੋਐਸਟ ਕਰ ਦੇਣਾ। ਦੋ ਸੌ ਵਾਟ ਦੇ ਉੱਤੇ ਇਹਨੂੰ ਕਰ ਲਿਆ ਅਸੀਂ ਤੇ ਇੱਧਰ ਨਾਲ ਇਹਦਾ ਲਾ ਦੇਣਾ ਟਾਈਮਰ। ਇਹ ਦਸ ਮਿੰਟ ਦਾ ਲੱਗਾ ਟਾਈਮ, ਇਹਨੂੰ ਅਸੀਂ ਅਸੀਂ ਵੀਹ ਮਿੰਟ ਦਾ ਟਾਈਮ ਇੱਥੇ ਲਾ ਦਿੱਤਾ ਹੈ। ਸੋ ਇਹਨੂੰ ਰੱਖ ਕੇ ਅਸੀਂ ਹੁਣ ਆਪਣਾ ਜੋ ਵੀ ਕੰਮ ਕਰਨਾ ਕਰਦੇ ਰਵਾਂਗੇ। ਉਨੀ ਦੇਰ 'ਚ ਅਸੀਂ ਜਿਹੜਾ ਇਹ ਇਹਨਾਂ ਨੂੰ ਪੀਹ ਕੇ ਰੱਖ ਲੈਂਦੇ ਹਾਂ, ਇਹਨਾਂ ਦੀ ਸਮੂਦੀ ਬਣਾ ਲੈਂਦੇ ਹਾਂ। ਸਮੂਦੀ ਬਣਾਉਣ ਲਈ ਅਸੀਂ ਇਹ ਸਾਰੇ ਜਿਹੜੇ ਤਿਲ ਅਸੀਂ ਸਭ ਕੁਝ ਪੀਸਾ ਹੋਇਆ, ਭਿੱਜਾ ਹੋਇਆ, ਇਹਨਾਂ ਨੂੰ ਅਸੀਂ ਕੱਢ ਲਵਾਂਗੇ। ਬਦਾਮ ਜਿਹੜੇ ਇਹਨਾਂ ਨੂੰ ਵੀ ਵਿੱਚ ਪਾ ਦਿਆਂਗੇ। ਪਾਣੀ ਅਸੀਂ ਓਨਾ ਕੁ ਰੱਖਣਾ ਹੈ ਕਿ ਜਿਹੜਾ ਇਹ ਆਸਾਨੀ ਨਾਲ ਮੈਸ਼ ਹੋ ਜੇ। ਸੋ ਇਹਨੂੰ ਮਿਕਸੀ ਦੇ ਵਿੱਚ ਪੂਰੀ ਤਰ੍ਹਾਂ ਗ੍ਰਾਈਂਡ ਕਰ ਲੈਣਾ, ਬਰੀਕ ਪੀਹ ਲੈਣਾ। ਸੋ ਇਹ ਬਿਲਕੁਲ ਬਰੀਕ ਹੋ ਚੁੱਕਿਆ। ਲਓ ਜੀ, ਤੇ ਸਾਡੇ ਸਪਰਾਊਟ ਜਿਹੜੇ ਨੇ ਉਹ ਸਟੀਮ ਹੋ ਗਏ ਨੇ। ਇਹਨੂੰ ਅਸੀਂ ਦੇਖੀਏ ਤਾਂ ਦੇਖੋ ਇਸ ਤਰ੍ਹਾਂ ਕੁੱਕ ਹੋ ਚੁੱਕੇ ਨੇ ਪੂਰੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰ ਲਵਾਂਗੇ ਇਹ ਜਿਹੜੀ ਅਸੀਂ ਬਦਾਮ, ਅਖਰੋਟ, ਮੂੰਗਫਲੀ, ਤਿਲ ਤੇ ਅਲਸੀ ਦਾ ਬਣਾਇਆ ਹੋਇਆ ਮਟੀਰੀਅਲ ਜਿਹੜਾ।
ਤੇ ਨਾਲ ਹੀ ਇਹਦੇ ਵਿੱਚ ਅਸੀਂ ਇਹ ਪਿਆਜ਼ ਟਮਾਟਰ ਕੱਟ ਕੇ ਰੱਖਿਆ ਹੋਇਆ। ਤੇ ਇਹਦੇ ਵਿੱਚ ਹੁਣ ਤੁਸੀਂ ਲੋੜ ਅਨੁਸਾਰ ਆਪਣਾ ਨਮਕ ਮਿਰਚ, ਅਗਰ ਕੋਈ ਮਸਾਲਾ ਪਾਉਣਾ ਹੈ ਤੇ ਪਾ ਸਕਦੇ ਹੋ, ਨਹੀਂ ਪਾਉਣਾ ਤੇ ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਆਪਣਾ ਟੇਸਟ ਜਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਸੋ ਲਓ ਜੀ, ਇਹ ਸਾਡਾ ਹੁਣ ਪ੍ਰੋਟੀਨ ਡਾਈਟ ਤਿਆਰ ਹੈ ਇਹਦੇ 'ਚ ਅਸੀਂ ਸਾਰਾ ਕੁਝ ਜੋ ਪਾਉਣਾ ਸੀ ਪਾ ਲਿਆ।
ਜੀ।
ਇਹਦੇ 'ਚ ਚਾਰ ਦਾਲਾਂ ਜਿਹੜੀਆਂ ਸਪਰਾਊਟ ਕੀਤੀਆਂ ਸੀ, ਉਹ ਸਟੀਮ ਕੁੱਕ ਕੀਤੀਆਂ ਹੋਈਆਂ ਨੇ। ਵਿੱਚ ਅਸੀਂ ਕੱਚੀ ਹਲਦੀ ਤੇ ਕਾਲੀ ਮਿਰਚ ਦਾ ਇਸਤੇਮਾਲ ਕੀਤਾ ਤਾਂ ਕਿ ਹਲਦੀ ਦੇ ਬੈਨੀਫਿਟ ਹੋਰ ਵੀ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਉਹਦੇ ਨਾਲ।
ਜੀ।
ਨਾਲ ਇਹਦੇ ਵਿੱਚ ਜਿਹੜੇ ਬਦਾਮ, ਅਖਰੋਟ, ਮੂੰਗਫਲੀ, ਤਿਲ ਤੇ ਅਲਸੀ, ਇਹ ਕੱਚੇ ਨੇ। ਸੋ ਇਹ ਜਿਹੜੀ ਸਾਰੀ ਡਾਈਟ ਹੈ, ਕੁੱਲ ਮਿਲਾ ਕੇ ਅਗਰ ਇਹਨੂੰ ਐਨਾਲਿਸਿਸ ਕਰ ਲਈਏ ਹੁਣ ਤੇ ਤੋਂ ਕੀ ਕੁਝ ਮਿਲਣ ਵਾਲਾ ਹੈ? ਇਹਦੇ ਚੋਂ ਲਗਭਗ ਸੱਠ ਗ੍ਰਾਮ ਤੋਂ ਜ਼ਿਆਦਾ ਪ੍ਰੋਟੀਨ ਮਿਲਣ ਵਾਲਾ ਹੈ ਕਿਉਂਕਿ ਜਿਹੜੀਆਂ ਦਾਲਾਂ ਸੀ ਉਹ ਸੌ ਗ੍ਰਾਮ ਦਾਲਾਂ ਦੇ ਸਪਰਾਊਟ ਸੀਗੇ ਤੇ ਸੌ ਗ੍ਰਾਮ ਦਾਲਾਂ ਚੋਂ ਜਦੋਂ ਸਪਰਾਊਟ ਕਰ ਲੈਂਦੇ ਆ ਤੇ ਔਨ ਐਵਰੇਜ ਪ੍ਰੋਟੀਨ ਵੱਧ ਕੇ ਅਪਰੋਕਸੀਮੇਟਲੀ ਚਾਲੀ ਗ੍ਰਾਮ ਪ੍ਰੋਟੀਨ ਉੱਥੇ ਹੋ ਜਾਂਦਾ ਹੈ।
ਜੀ।
ਅਗਲਾ ਜਿਹੜਾ ਇਹਦੇ ਵਿੱਚ ਜਿਹੜਾ ਫਿਰ ਜਿਹੜਾ ਪ੍ਰੋਟੀਨ ਹੈ, ਉਹ ਸਾਰੇ ਜਿਹੜੇ ਜਿੰਨੇ ਜ਼ਰੂਰੀ ਅਮੀਨੋ ਐਸਿਡ ਨੇ ਉਹ ਵੀ ਪੂਰੇ ਹੁੰਦੇ ਨੇ, ਕਿਉਂਕਿ ਇਹਦੇ ਚ ਨਾਲ ਅਸੀਂ ਬਦਾਮ, ਅਖਰੋਟ, ਮੂੰਗਫਲੀ ਤੇ ਅਲਸੀ ਪਾਏ ਨੇ।
ਜੀ।
ਉਹ ਵੀ ਸਾਰੇ ਪ੍ਰੋਟੀਨ ਦੇ ਸੋਰਸ ਨੇ ਤੇ ਵੀਹ ਤੋਂ ਪੱਚੀ ਗ੍ਰਾਮ ਪ੍ਰੋਟੀਨ ਉੱਥੋਂ ਵੀ ਮਿਲ ਜਾਂਦਾ ਸਾਰੀਆਂ ਚੀਜ਼ਾਂ ਚੋਂ। ਨਾਲ ਇਹ 'ਚੋਂ ਮਿਲਦੀਆਂ ਨੇ ਗੁੱਡ ਫੈਟਸ।
ਜੀ।
ਸੋ ਸਾਨੂੰ ਕਿਸੇ ਵੀ ਹੋਰ ਤੇਲ ਘਿਓ ਦੀ ਲੋੜ ਨਹੀਂ, ਕਿਉਂਕਿ ਇੱਥੋਂ ਸਾਨੂੰ ਜਿੰਨੀਆਂ ਸਰੀਰ ਨੂੰ ਚਾਹੀਦੀ ਸੀ ਸਾਰੀ ਫੈਟ ਮਿਲ ਗਈ ਹੈ। ਤੇ ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੀਆਂ ਫੈਟਸ ਮਿਲਦੀਆਂ ਨੇ, ਇੱਕ ਤਾਂ ਓਮੇਗਾ ਥ੍ਰੀ ਫੈਟੀ ਐਸਿਡਸ ਮਿਲਦੇ ਨੇ, ਜਿਹੜੀਆਂ ਕਿ ਸਿਹਤ ਵਾਸਤੇ ਬਹੁਤ ਚੰਗੀਆਂ ਮੰਨੀਆਂ ਜਾਂਦੀਆਂ ਨੇ, ਹਾਰਟ ਵਾਸਤੇ ਬਹੁਤ ਚੰਗੀਆਂ ਮੰਨੀਆਂ ਜਾਂਦੀਆਂ ਨੇ। ਦੂਸਰਾ ਇਹਦੇ ਚੋਂ ਪੋਲੀ ਅਨਸੈਚੂਰੇਟਡ ਫੈਟਸ ਮਿਲਦੀਆਂ ਨੇ, ਮੋਨੋ ਅਨਸੈਚੂਰੇਟਡ ਫੈਟਸ ਮਿਲਦੀਆਂ ਨੇ। ਇਹ ਸਾਰੀਆਂ ਹੀ ਜਿਹੜੀਆਂ ਨੇ ਹਾਰਟ ਵਾਸਤੇ ਵਧੀਆ ਤੇ ਪੂਰੇ ਸਰੀਰ ਵਾਸਤੇ ਮੰਨੀਆਂ ਵਧੀਆ ਜਿਹੜੀਆਂ ਨੇ ਉਹ ਮੰਨੀਆਂ ਜਾਂਦੀਆਂ ਨੇ।
ਜੀ।
ਸੋ ਕੁੱਲ ਮਿਲਾ ਕੇ ਇਹਦੇ ਵਿੱਚੋਂ ਸਾਨੂੰ ਚੰਗਾ ਪ੍ਰੋਟੀਨ, ਕਾਫੀ ਸਾਰੇ ਕੁਛ ਵਿਟਾਮਿਨ, ਕੁਛ ਮਿਨਰਲ ਤੇ ਗੁੱਡ ਫੈਟੀ ਐਸਿਡ, ਯਾਨੀ ਕਿ ਇੱਕ ਬੈਲੈਂਸ ਡਾਈਟ ਇਹ ਸਾਡੀ ਬਣ ਗਈ ਹੈ।
ਜੀ।
ਨਾਲ ਹੀ ਥੋੜ੍ਹਾ ਜਿਹਾ ਐਨਾਲਿਸਿਸ ਕਰਦੇ ਨੇ ਕਰ ਲੈਂਦੇ ਹਾਂ ਕਿ ਹਮੇਸ਼ਾ ਉਹ ਜਦੋਂ ਪਹਿਲਾ ਵੀਡੀਓ ਅਸੀਂ ਪਾਇਆ ਸੀਗਾ ਤੇ ਕਹਿੰਦੇ ਸਾਰਾ ਦਿਨ ਲੱਗੇ ਰਹਿਣਾ ਇੱਥੇ ਹੀ।
ਜੀ।
ਹੁਣ ਇਹਨੂੰ ਦੇਖ ਲਓ ਕਿ ਟਾਈਮ ਕਿੰਨਾ ਲੱਗਾ ਹੈ। ਹਾਂਜੀ, ਰਾਤ ਨੂੰ ਅਸੀਂ ਬਦਾਮ ਤੇ ਦਾਲਾਂ ਜਿਹੜੀਆਂ ਸੀ ਉਹ ਪਾਣੀ 'ਚ ਭਿਓਤੀਆਂ ਸੀ। ਹਾਂਜੀ, ਉਹ ਭਿਉਂਦਾ ਕਿੰਨਾ ਚਿਰ ਲੱਗਦਾ ਜੀ? ਇੱਕ ਮਿੰਟ, ਹਾਂਜੀ।
ਇੱਕ ਜਾਂ ਦੋ ਮਿੰਟ ਵੱਧ ਤੋਂ ਵੱਧ।
ਉਸ ਤੋਂ ਬਾਅਦ ਉਹਨਾਂ ਨੂੰ ਸਵੇਰੇ ਪਾਣੀ ਚੋਂ ਕੱਢ ਦਿੱਤਾ ਤੇ ਕਿੰਨਾ ਟਾਈਮ ਲੱਗਣਾ ਉੱਤੇ ਵੀ ਫਿਰ ਇੱਕ ਦੋ ਮਿੰਟ ਹੀ। ਬਾਕੀ ਕੰਮ ਤੇ ਕੁਦਰਤ ਦੇ ਨੇ ਜਿਹੜੇ ਵੀ ਨੇ ਕਰਦੇ ਰਹਿਣੇ ਆ।
ਜੀ।
ਸਵੇਰੇ ਅਸੀਂ ਬਦਾਮ, ਅਖਰੋਟ, ਬਦਾਮ ਤੇ ਨਹੀਂ ਸੀ ਉਹ 'ਚ, ਅਖਰੋਟ, ਅਲਸੀ, ਤੇਲ, ਇਹਨਾਂ ਨੂੰ ਪਾਣੀ 'ਚ ਭਿਉਂਤਾ।
ਹਾਂਜੀ, ਉਹਨਾਂ ਨੂੰ ਭਿਉਂਦਿਆਂ ਕਿੰਨਾ ਚਿਰ ਲੱਗਾ?
ਵੱਧ ਤੋਂ ਵੱਧ ਇੱਕ ਮਿੰਟ।
ਉਹੀ ਇੱਕ ਮਿੰਟ। ਚਾਰ ਘੰਟੇ ਬਾਅਦ ਉਹਨਾਂ ਨੂੰ ਵੀ ਪਾਣੀ ਚੋਂ ਕੱਢ ਦਿੱਤਾ ਤੇ ਫਿਰ ਇੱਕ ਮਿੰਟ।
ਜੀ।
ਗ੍ਰਾਈਂਡ ਕਰਦੇ ਆ ਉਹਨਾਂ ਨੂੰ ਕਿੰਨਾ ਚਿਰ ਲੱਗਿਆ?
ਬੜੀਆ, ਦੋ ਮਿੰਟ।
ਵੱਧ ਤੋਂ ਵੱਧ ਦੋ ਮਿੰਟ, ਠੀਕ ਹੈ। ਤੇ ਇਹ ਜਿਹੜੀਆਂ ਅਸੀਂ ਦਾਲਾਂ ਅਸੀਂ ਪਤੀਲੇ 'ਚ ਪਾ ਕੇ ਸਪਰਾਊਟ ਕਰਨ ਵਾਸਤੇ ਰੱਖ ਦਿੱਤੀਆਂ, ਇਹ ਕਿੰਨੇ ਟਾਈਮ 'ਚ ਹੋ ਗਈਆਂ?
ਵੀਹ ਮਿੰਟ।
ਵੀਹ ਮਿੰਟ, ਠੀਕ ਹੈ ਜੀ। ਤੇ ਵੀਹ ਮਿੰਟ 'ਚ ਇਹ ਵੀ ਤਿਆਰ ਹੋ ਗਈਆਂ। ਉਹ ਵੀਹ ਮਿੰਟ ਅਸੀਂ ਖਾਲੀ ਸੀਗੇ, ਹੋਰ ਤਾਂ ਕੁਝ ਨਹੀਂ ਕੀਤਾ ਅਸੀਂ।
ਨਹੀਂ, ਠੀਕ ਹੈ
ਹਾਂਜੀ, ਉਹਦੇ 'ਚ ਅਸੀਂ ਦੋ ਮਿੰਟ ਅਸੀਂ ਸਿਰਫ ਉਹਨੂੰ ਦਲਣ ਦੇ ਵਿੱਚ ਲਾਏ, ਬਦਾਮ, ਅਖਰੋਟ ਤੇ ਅਲਸੀ ਨੂੰ।
ਜੀ।
ਹਾਂਜੀ, ਤੇ ਜਿਹੜੀਆਂ ਇਹ ਸਾਡਾ ਖਾਣਾ ਕੁੱਲ ਮਿਲਾ ਕੇ ਅਗਰ ਉਹ ਵੀਹ ਮਿੰਟ ਵੀ ਅਸੀਂ ਐਡ ਕਰ ਲਈਏ ਵਿੱਚ ਹੀ, ਹਾਲਾਂਕਿ ਉਹ 'ਚ ਅਸੀਂ ਫ੍ਰੀ ਸੀਗੇ, ਉਹ ਸਾਡਾ ਕੰਮ ਨਹੀਂ ਸੀ, ਉਹ ਇੰਡਕਸ਼ਨ ਕੁੱਕਰ ਦਾ ਕੰਮ ਸੀਗਾ, ਤੇ ਅਸੀਂ ਵੱਧ ਤੋਂ ਵੱਧ ਪੱਚੀ ਜਾਂ ਛੱਬੀ ਮਿੰਟ ਦੇ ਵਿੱਚ ਇਸ ਖਾਣੇ ਤੋਂ ਫ੍ਰੀ ਹੋ ਗਏ ਤੇ ਸਾਡਾ ਇੱਕ ਟਾਈਮ ਦਾ ਬਿਲਕੁਲ ਹੈਲਦੀ ਖਾਣਾ ਜਿਹੜਾ ਸੀ ਉਹ ਤਿਆਰ ਹੋ ਗਿਆ।
ਜੀ। ਜੀ ਬਿਲਕੁਲ।
ਹਾਂਜੀ, ਹੋਰ ਮੈਨੂੰ ਦੱਸੋ ਕਿਹੜਾ ਖਾਣਾ ਜਿਹੜਾ ਇੰਨੀ ਜਲਦੀ ਤਿਆਰ ਹੋ ਜਾਂਦਾ, ਨਾਲੇ ਇੰਨਾ ਜ਼ਿਆਦਾ ਵਧੀਆ ਪ੍ਰੋਟੀਨ ਦੇ ਦਿੰਦਾ?
ਕੋਈ ਵੀ ਨਹੀਂ। ਜੀ ਬਿਲਕੁਲ।
ਠੀਕ ਹੈ। ਸੋ ਸਿਰਫ ਸਾਡੇ ਮਾਈਂਡਸੈਟ ਨੇ ਜਿਨ੍ਹਾਂ ਨੂੰ ਬਦਲਣ ਦੀ ਲੋੜ ਹੈ। ਅਗਰ ਅਸੀਂ ਬਦਲ ਲਵਾਂਗੇ ਤੇ ਇਸ ਤਰ੍ਹਾਂ ਬਦਲਾਵ ਕੀਤੇ ਖੁਰਾਕ ਦੇ ਵਿੱਚ ਜਿਹੜੇ ਨੇ ਬਿਮਾਰੀਆਂ ਤੋਂ ਬਚਾ ਦੇਣਗੇ।
ਥੋੜ੍ਹਾ ਬਦਲਾਵ ਕਰਨਾ ਔਖਾ ਲੱਗਦਾ, ਬਸ ਬਦਲਣਾ ਪੈਣਾ।
ਆ ਬਸ ਉਹ ਤੇ ਹੈ ਹੀ ਹੈ। ਹਾਂਜੀ, ਉਹ ਜਿਹੜੀ ਜਿਹੜੀਆਂ ਆਦਤਾਂ ਬਣ ਜਾਂਦੀਆਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਉਹ ਲੱਗਦੀਆਂ ਕਿ ਇੱਕ ਅਸੀਂ ਨਾ ਉਹ ਚੱਲ ਜਾਂਦੇ ਇੱਕ ਜਿਹੜਾ ਉਹਨੂੰ ਕਹਿੰਦੇ ਕੰਫਰਟੇਬਲ ਜ਼ੋਨ ਦੇ ਵਿੱਚ, ਤੇ ਉਹਦੇ ਚੋਂ ਫਿਰ ਸਾਨੂੰ ਅਨਕੰਫਰਟੇਬਲ ਲੱਗਦਾ।
ਜੀ।
ਲੇਕਿਨ ਚਾਰ ਦਿਨ ਜਦੋਂ ਕਰੋਗੇ ਤੇ ਉਹ ਤੁਸੀਂ ਉਹਦੀ ਆਦਤ ਬਣ ਜਾਣੀ ਹੈ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ ਬਿਲਕੁਲ।
ਸੋ ਇਸ ਤਰ੍ਹਾਂ ਇਹ ਹੁਣ ਇਹਨੂੰ ਤੁਸੀਂ ਇੰਜੋਏ ਕਰ ਸਕਦੇ ਹੋ। ਇਹਦੇ 'ਚ ਤੁਸੀਂ ਆਪਣੀ ਲੋੜ ਅਨੁਸਾਰ ਹੁਣ ਚਾਹੋ ਤੇ ਉਹਦੇ 'ਚ ਮਿਰਚ ਮਸਾਲਾ, ਹੋਰ ਕੋਈ ਨਮਕ ਪਾਉਣਾ ਹੈ, ਮਿਰਚ ਮਸਾਲਾ ਪਾਉਣਾ ਹੈ, ਉਹ ਪਾ ਸਕਦੇ ਹੋ, ਵਿੱਚ ਨਿੰਬੂ ਨਿਚੋੜ ਸਕਦੇ ਹੋ ਤੇ ਇਹਨੂੰ ਨਮਕੀਨ ਖੱਟਾ ਟੇਸਟੀ ਕਰਕੇ ਇਹਨੂੰ ਖਾ ਸਕਦੇ ਹੋ।
ਜੀ।
ਵੈਸੇ ਵੀ ਬੜਾ ਟੇਸਟੀ ਹੈ, ਤੇ ਅਗਰ ਤੁਸੀਂ ਹੋਰ ਵੀ ਜੋ ਵੀ ਪਾਉਣਾ ਪਾ ਸਕਦੇ ਹੋ, ਤੇ ਪਾ ਕੇ ਤੇ ਇਹਨੂੰ ਤੁਸੀਂ ਮਜ਼ੇ ਨਾਲ ਖਾ ਸਕਦੇ ਹੋ। ਮੈਂ ਕਦੇ ਕਦੇ ਇਸ ਤਰ੍ਹਾਂ ਇਹਨਾਂ ਨੂੰ ਖਾਂਦਾ ਹਾਂ, ਕਦੇ ਕਦੇ ਮੈਂ ਨਮਕ ਮਿਰਚ ਮਸਾਲਾ ਪਾ ਕੇ ਥੋੜ੍ਹਾ ਨਿੰਬੂ ਨਿਚੋੜ ਕੇ ਖਾਂਦਾ ਹਾਂ, ਟੇਸਟ ਬਦਲ ਜਾਂਦਾ।
ਜੀ।
ਕਦੇ ਕਦੇ ਇਹਨਾਂ ਨੂੰ ਮਿਕਸੀ 'ਚ ਗ੍ਰਾਈਂਡ ਕਰ ਦੇਣਾ, ਥੋੜ੍ਹੀ ਜਿਹੀ ਵਿੱਚ ਮਿਸ਼ਰੀ ਪਾ ਦੇਣਾ ਤੇ ਉਹ ਥੋੜ੍ਹਾ ਜਿਹਾ ਮਿੱਠਾ ਹੋ ਜਾਂਦਾ, ਬੜਾ ਵਧੀਆ ਲੱਗਦਾ।
ਜੀ।
ਸੋ ਅਲੱਗ-ਅਲੱਗ ਫਿਰ ਇੱਕ ਚੀਜ਼ ਤੁਹਾਡੇ ਕੋਲ ਤਿਆਰ ਹੋ ਗਈ ਕਿ ਉਹਦੀ ਅੱਗੇ ਜਿੰਨੀਆਂ ਮਰਜ਼ੀ ਰੈਸਿਪੀਜ਼ ਬਣਾਈ ਜਾਓ, ਜਿੰਨੇ ਮਰਜ਼ੀ ਸਵਾਦ ਉਹ 'ਚੋਂ ਲਈ ਜਾਓ, ਠੀਕ।
ਜੀ ਬਿਲਕੁਲ।
ਲੇਕਿਨ ਬੇਸ ਜਿਹੜਾ ਖਾਣੇ ਦਾ ਉਹ ਸਾਡਾ ਹੈਲਦੀ ਰਹੇ। ਸੋ ਇਹ ਇੱਕ ਕੰਪਲੀਟ ਪ੍ਰੋਟੀਨ ਡਾਈਟ ਹੈ ਜਿਹੜਾ ਕੋਈ ਵੀ ਵੈਜੀਟੇਰੀਅਨ ਬੰਦਾ ਜਿਹੜਾ ਉਹ, ਯਾਨੀ ਕਿ ਵੀਗਨ ਬੰਦਾ ਜਿਹੜਾ ਮੈਂ ਕਹਾਂਗਾ, ਜਿਹੜਾ ਐਨੀਮਲ ਫੂਡ ਬਿਲਕੁਲ ਨਹੀਂ ਖਾਂਦਾ, ਉਹ ਆਪਣਾ ਪ੍ਰੋਟੀਨ ਆਸਾਨੀ ਨਾਲ ਪੂਰਾ ਕਰ ਸਕਦਾ।
ਜੀ। ਤਾਂ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਏਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਆਸ ਕਰਦੇ ਹਾਂ ਕਿ ਅੱਜ ਤੁਸੀਂ ਚੰਗੀ ਤਰ੍ਹਾਂ ਸਿੱਖ ਲਿਆ ਹੋਵੇਗਾ ਕਿ ਆਪਣੀ ਡਾਈਟ ਦੇ ਵਿੱਚ ਤੁਸੀਂ ਪ੍ਰੋਟੀਨ ਕਿਵੇਂ ਪੂਰਾ ਕਰਨਾ ਹੈ, ਕਿਸ ਤਰ੍ਹਾਂ ਬਦਾਮ, ਅਖਰੋਟ ਅਤੇ ਅਲਸੀ ਤੇਲ ਨੂੰ ਉਹਦੇ ਵਿੱਚ ਐਡ ਕਰਕੇ ਖਾਣਾ ਹੈ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।